ਨੇ ਸਾਡੇ ਡੀਸੀਪੀ ਸ੍ਰੀ ਹਰਪ੍ਰੀਤ ਮੰਡੇਰ ਜੀ ਏਡੀਸੀਪੀ ਦਰਪਨਾਲੂ ਵਾਲੀਆ ਤੇ ਸ੍ਰੀ ਸੁਰਿੰਦਰ ਕੁਮਾਰ ਜੀ ਏਸੀਪੀ ਸੈਂਟਰਲ ਇਹਨਾਂ ਦੀ ਅਗਵਾਈ ਹੇਠ ਇੱਕ ਬਹੁਤ ਵੱਡੇ ਗਰੋਹ ਦਾ ਇੱਕ ਉਹਨਾਂ ਨੂੰ ਕਾਬੂ ਕਰਕੇ ਉਹਨਾਂ ਨੂੰ ਫੜ ਕੇ ਇੱਕ ਜਿਹੜੀ ਗੈਂਗਵਾਰ ਹੋਣ ਦੀ ਸੰਭਾਵਨਾ ਸੀ ਹੋਰ ਕ੍ਰਾਈਮ ਹੋਣ ਦੀ ਸੰਭਾਵਨਾ ਸੀ ਉਹਦਾ ਜਿਹੜਾ ਪਰਦਾ ਫਾਸ਼ ਕੀਤਾ ਉਹਨੂੰ ਨਿਊਟਰਲਾਈਜ਼ ਕੀਤਾ ਰਾਹੁਲ ਰੌੜਾ ਜਿਹੜਾ ਕਿ ਕਰੀਬ 12 12 ਮੁਕਦਮਿਆਂ ਦੇ ਵਿੱਚ ਹਿਸ਼ਾਰਪੁਰ ਜੇਲ੍ਹ ਦੇ ਵਿੱਚ ਬੰਦ ਸੀ ਉਹਦਾ ਇੱਕ ਹੋਰ ਗੁਰਿੰਦਰ ਗौरा ਉਹਦੇ ਨਾਲ ਉਥੇ ਡਿਸਕਿਊਟ ਹੋਇਆ ਇਹ ਜਿਹੜਾ ਗੁਰਿੰਦਰ ਗौरा ਸੀ ਇਹ 골ਡੀ ਬ੍ਰਾਂਡ ਦਾ ਜੀਜਾ ਸੀ ਇਹਨਾਂ ਦਾ ਆਪਸੀ ਡਿਸਪਿਊਟ ਹੋਇਆ ਉਸ ਡਿਸਪਿਊਟ ਦੇ ਤਹਿਤ ਇਹਨੇ ਉਹਨੂੰ ਗੋਰੇ ਨੂੰ ਗੋਰਾ ਉਹ ਬੰਦਾ ਉਹਦੀ ਬੈਕਗ੍ਰਾਉਂਡ ਦਸੀਏ ਕਿ ਦਿੱਲੀ ਪੁਲਿਸ ਨੇ ਇੱਕ ਪਹਿਲਵਾਨ ਫਰੀਦਕੋਟ ਕਾਂਗਰਸ ਨੇਤਾ ਦੀ ਹਤਿਆ ਕੀਤੀ ਸੀ ਇਹਦੇ ਖਿਲਾਫ ਕਰੀਬ-ਕਰੀਬ 16 ਪਰਚੇ ਨੇ ਹੀਨਸ ਕ੍ਰਾਈਮ ਦੇ ਡਕੈਤੀ ਮਰਡਰਸ ਦੇ ਉਸ ਕੇਸ ਦੇ ਵਿੱਚ ਇਹ ਹਾਰਪੁਰ ਜੇਲ੍ਹ ਦੇ ਵਿੱਚ ਬੰਦ ਸੀ ਇਹਨਾਂ ਦੀ ਆਪਸੀ ਦੋਨਾਂ ਦੀ ਉੱਥੇ ਦੁਸ਼ਮਣੀ ਸੀ ਉਸ ਦੁਸ਼ਮਣੀ ਤਹਿਤ ਰਾਹੁਲ ਰੌਲੇ ਨੇ ਉਹਨੂੰ ਬੋਰੇ ਨੂੰ ਉਹਦੇ ਜਾਨਲੇਵਾ ਹਮਲਾ ਕੀਤਾ ਜਿਹਦੇ ਤਹਿਤ ਇਹਦੇ ਬਰਚਾ ਦਰਜ ਹੋਇਆ ਉਸ ਪਰਚੇ ਜੇਲ੍ਹ ਸੁਪਰਡੈਂਟ ਦੇ ਬਿਆਨਾਂ ਦੇ ਆਧਾਰ ਤੇ ਸਟੇਟਮੈਂਟ ਦੇ ਆਧਾਰ ਤੇ ਜਿਹੜਾ ਪਰਚਾ ਦਰਜ ਹੋਇਆ ਸੀ ਉਸ ਪਰਚੇ 'ਚ ਇਹ ਰੌਹਲ ਰਾਣਾ ਦੋਸ਼ੀ ਸੀ ਜਦੋਂ ਇਹ ਮਈ 2024 'ਚ ਹੁਣ ਜਮਾਨਤ ਤੋਂ ਬਾਹਰ ਆਇਆ ਬਾਹਰ ਆ ਕੇ ਇਹਨੇ ਉਸ ਬੋਰੇ ਉਸ ਤੋਂ ਗੋਰੀ ਤੋਂ ਡਰਦੇ ਹੋਏ ਪਲੱਸ ਉਹਨਾਂ ਦੇ ਹੋਰ ਜਿਹੜੇ ਮੈਂਬਰ ਆ ਤਾਂ ਕਿ ਇਹਦਾ ਨੁਕਸਾਨ ਨਾ ਕਰ ਦੇਣ ਬਾਹਰ ਉਸ ਗੈਂਗ ਦੇ ਇਹਨੇ ਆਪਣੇ ਵੈਪਨ ਜਿਹੜੇ ਐਮਪੀ ਤੋਂ ਲਿਆਉਣ ਦੇ ਸਿਸਟਮ ਦੇ ਨਾਲ ਆਪਣਾ ਗੈਂਗ ਆ ਜਿਹੜਾ ਮੁੜ ਸਫਲ ਕੀਤਾ ਜਿਹਦੇ 6 ਹੋਰ ਮੈਂਬਰ ਸੀ ਉਹ 6 ਮੈਂਬਰ ਆ ਜਿਹੜੇ ਉਹ ਵੀ ਵੱਖ-ਵੱਖ ਕ੍ਰਿਮੀਨਲ ਕੇਸਾਂ ਜੇ ਇਨਵੋਲਵ ਸੀ ਆਪਦੀ ਗੈਂਗ ਤਿਆਰ ਕਰਕੇ ਉਹਨਾਂ ਤੋਂ ਨੰਬਰ 1 ਆਪਣੀ ਪ੍ਰੋਟੈਕਸ਼ਨ ਲਈ ਨੰਬਰ 2 ਉਸ ਗੈਂਗ ਦੇ ਮੈਂਬਰਾਂ ਨੂੰ ਬਦਲਾ ਲੈਣ ਦੀ ਨੀਅਤ ਨਾਲ ਮਾਰਨ ਦੇ ਲਈ ਇਹਨੇ ਇੱਕ ਗੈਂਗ ਸਟੈਬਲਿਸ਼ ਕੀਤਾ ਸੀ ਉਹ ਗੈਂਗ ਸਾਨੂੰ ਸਾਡੇ ਅਧਿਕਾਰੀਆਂ ਨੂੰ ਮਿਲੀ ਸੂਚਨਾ ਦੇ ਆਧਾਰ ਤੇ ਉਹਨਾਂ ਨੇ ਇਸ ਗੈਂਗ ਦੇ ਸਾਰੇ ਮੈਂਬਰ ਹੋਟਲ ਰੂਫਾ ਜਿਹੜਾ ਕਿ ਹਾਲ ਗੇਟ ਦੇ ਨੇੜੇ ਆ ਉਥੋਂ ਕਾਬੂ ਕਰਕੇ ਇਹਨਾਂ ਤੋਂ ਤਿੰਨ ਵੈਪਨ ਰਿਕਵਰ ਕਰਾਏ ਨੇ ਤੇ ਇਸ ਗੈਂਗ ਨੂੰ ਜਿਹੜਾ ਨਸ਼ਟ ਕੀਤਾ ਇਸ ਤਰ੍ਹਾਂ ਇੱਕ ਜਿਹੜੀ ਹੋਰ ਸੰਭਾਵਿਤ ਲੜਾਈ ਜਾਂ ਸੰਭਾਵਿਤ ਗੈਂਗਵਾਰ ਦੇ ਹੋਣ ਕਰਕੇ ਨੁਕਸਾਨ ਹੋਣ ਵਾਲਾ ਸੀ ਉਹ ਤੋਂ ਬਚਾ ਹੋਇਆ ਇਹ ਜਿਹੜੇ ਸੱਤੇ ਦੇ ਸੱਤੇ ਬੰਦੇ ਆ ਜਿਹੜੇ ਇਹ ਪੁਲਿਸ ਨੇ ਅੱਜ ਗ੍ਰਿਫਤਾਰ ਕੀਤੇ ਨੇ ਤੇ ਇਹਨਾਂ ਤੋਂ ਰਿਕਵਰੀ ਕੀਤੀ ਹੈ। ਗੈਂਗ ਦਾ ਨਾਮ ਕੀ ਹੈ ਜੀ ਕਿਹੜੇ ਗੈਂਗ ਤੋਂ ਨੇ? ਇਹ ਰਾਹੁਲ ਰੌਲਾ ਗੈਂਗ ਆ ਜੀ, ਰਾਹੁਲ ਰੌਲਾ। ਇਹ ਤੇ ਡਕੈਤੀ ਦੇ ਤੇ ਹੋਰ ਹੀਨੀਅਰ ਕ੍ਰਾਈਮ ਦੇ ਇਹਦੇ ਵੀ ਕਾਫੀ ਪਰਚੇ ਦਰਜ ਨੇ। 12 12 ਪਰਚੇ ਦਰਜ ਨੇ ਜਿਨ੍ਹਾਂ ਦੇ ਵਿੱਚ ਮਰਡਰ ਵੀ ਆ, ਡਕੈਤੀ ਵੀ ਆ, ਸਨੇਚਿੰਗਜ਼ ਵੀ ਆ, ਕਈ ਤਰ੍ਹਾਂ ਦੇ ਪਰਚੇ ਦਰਜ ਆ ਹੀਨੀਅਰ ਕ੍ਰਾਈਮ ਦੇ ਨੇ ਸਾਰੇ। ਇਹ 8 ਸਾਲ ਲਗਾਤਾਰ ਜੇਲ੍ਹ ਲੈ ਕੇ ਇਹ ਹੁਣੇ ਮਈ ਦੇ ਵਿੱਚ ਹੀ ਆਲੇ ਬਾਹਰ ਆਇਆ ਸੀਗਾ। ਬਾਹਰ ਆ ਕੇ ਨੇ ਆਪਦੇ ਗੈਂਗ ਨੂੰ ਰੀਸਟੈਬਲਿਸ਼ ਕਰਕੇ ਆਪਣੀ ਜਿਹੜੀ ਉਹੀ ਆਦਤਾਂ ਤੇ ਉਹੀ ਕਮ ਮਤਾਵਕ ਇਹਨੇ ਕ੍ਰਾਈਮ ਕਰਨ ਦੀ ਯੋਜਨਾ ਬਣਾਈ ਸੀ ਸੱਸੋ ਹੀ ਕਹਦੇ ਕਿ ਇਸ ਗੈਂਗਵਰ ਹੁੰਦੀ ਸੰਭਾਵਨਾ ਸੀ ਇਹਨਾਂ ਦਾ ਟਾਰਗੇਟ ਕੌਣ ਸੀ ਜਿਹਦੇ ਨਾਲ ਇਹਨਾਂ ਦਾ ਗੈਂਗਵਰ ਹੋ ਸਕਦਾ ਇਹਨਾਂ ਦੇ ਟਾਰਗੇਟ 골ਡੀ ਬਰਾਡ ਜਿਹੜੇ ਗੈਂਗ ਦੇ ਆ ਉਹਨਾਂ ਦੇ ਮੈਂਬਰ ਜਿਨ੍ਹਾਂ ਤੋਂ ਇਹਨੂੰ ਖਤਰਾ ਵੀ ਸੀ ਕਿਉਂਕਿ ਇਹਨਾਂ ਨੇ ਜੇਲ੍ਹ ਚ ਉਹਤੇ ਅਟੈਕ ਕੀਤਾ ਸੀ ਹੁਣੇ ਬੇਲ ਆਊਟ ਹੋ ਕੇ ਆ ਗਿਆ ਸੀ ਉਹਨਾਂ ਨੇ ਬਦਲਾ ਲੈ ਕੇ ਇਹਨਾਂ ਤੇ ਵੀ ਇਹਨਾਂ ਨੂੰ ਨੁਕਸਾਨ ਪਹੁੰਚਾਉਣ ਦੀ ਇਹਨੂੰ ਖਤਸ਼ਾ ਸੀਗਾ ਪਲੱਸ ਇਹਨੇ ਆਪਣੇ ਜਿਹੜੇ ਹੋਰ ਕੁਸ਼ ਕ੍ਰਾਈਮ ਆ ਜਿਹੜੇ ਰੂਟੀਨ ਦੇ ਵਿੱਚ ਜਿਹੜੇ ਪਹਿਲਾਂ ਇਹ ਕਰਦਾ ਰਿਹਾਗਾ ਉਸ ਤਰ੍ਹਾਂ ਦੇ ਕ੍ਰਾਈਮ ਨੂੰ ਅੰਜਾਮ ਦੇਣ ਦਾ ਖਦਸ਼ਾ ਸੀ। ਉਹ ਹੋਟਲ ਦੇ ਵਿੱਚ ਬੈਠੇ ਸੀ, ਹੋਟਲ ਦੇ ਬਹਿ ਕੇ ਇਹ ਆਪਣੀ ਪਲੈਨਿੰਗ ਕਰ ਰਹੇ ਸੀ। ਉਸ ਪਲੈਨਿੰਗ ਕਰਦਿਆਂ ਨੂੰ ਇਹਨਾਂ ਨੂੰ ਮੌਕੇ ਤੋਂ ਉਥੋਂ ਕਾਬੂ ਕਰਕੇ ਇਹਨਾਂ ਤੋਂ ਵੈਪਨ ਜਿਹੜੇ ਰਿਕਵਰ ਹੋਏ ਨੇ। ਕਿੰਨੀ ਦੇਰ ਤੋਂ ਕੰਮ ਚਲਾ ਰਹੇ ਸੀ ਅੱਜ ਭਾਈ। ਇਹ ਤਾਂ ਪੁਰਾਣੇ ਪੁਰਾਣੇ ਹੈਗੇ ਨੇ ਜੀ ਇਹਨਾਂ ਦੇ ਜਦੋਂ ਤੋਂ 12 ਪਰਚੇ ਦਰਜ ਆ ਵੱਖ-ਵੱਖ ਜਿਲ੍ਹਿਆਂ ਦੇ ਵਿੱਚ ਰਹੇ ਨੇ ਉਦੋਂ ਤੋਂ ਇਹਦੇ ਪੁਰਾਣੇ ਆ ਕੁਝ ਇਹ ਜੜਾ ਸਟਾ ਗੈਂਬਲਿੰਗ ਜਾਂ ਔਰ ਛੋਟੇ ਲੈ ਕੇ ਤੋਂ ਮਰਡਰ ਮਰਡਰ ਤੇ ਡਕੈਤੀ ਤੱਕ ਦੇ ਕ੍ਰਾਈਮਾਂ ਵਿੱਚ ਇਨਵੋਲਡ ਨੇ ਸਨੇਚਿੰਗਸ ਬਹੁਤ ਆ ਇਹ ਲਗਾਤਾਰ ਕਾਫੀ ਸਮੇਂ ਦਾ ਹੈਗਾ 8 ਸਾਲ ਤੈਨੂੰ ਜੇਲ੍ਹ ਚ ਹੋਗੇ 8 ਸਾਲ ਜਿਹੜੇ ਕੇਸ ਨੂੰ ਜੇਲ੍ਹ ਚ ਹੋਗੇ ਉਹਦੇ ਪਿੱਛੋਂ ਕਿੰਨਾ ਸਮਾਂ ਆਏਗਾ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਰਹਿਣ ਵਾਲਾ ਕਿਥੋਂ ਆ ਗਿਆ ਕਿੰਨੇ ਵੈਪਨ ਜਿਹੜੇ ਲੈ ਕੇ ਆ ਤੁਸੀਂ ਇਹਨਾਂ ਨੇ ਕਿ ਅਮਰਸਰ ਦੇ ਹੀ ਗੇਟ ਜੀਮਾ ਥਾਣੇ ਦਾ ਰਹਿਣ ਵਾਲਾ ਹੈਗਾ ਰਾਹੁਲ ਰੌਲਾ ਵੈਪਨ ਜਿਹੜੇ ਕਿਥੋਂ ਲੈਦੇ ਜੀਨਾਂ ਨੇ ਵੈਪਨ ਇਹਨਾਂ ਨੇ ਮਹਾਰਾਸ਼ਟਰ ਸੌਰੀ ਐਮਪੀ ਦੇ ਵਿੱਚੋਂ ਹੰਦੌਰ ਤੋਂ ਲੈ ਕੇ ਆਏ ਔਰ मोस्टली ਜਿਹੜੇ ਨੇ ਐਕਸਟਰੋਸ਼ਨ ਲੈਂ ਵਾਸਤੇ ਤਲਖਾਂਦੇ ਨੇ ਕਿਸੇ ਨੂੰ ਜਾਂ ਕਿਸੇ ਦੇ ਕੋਲੋਂ ਫਰਾਵੀ ਮੰਗਦੇ ਉਸ ਤਰ੍ਹਾਂ ਦਾ ਵੀ ਮਾਕਾ ਸਾਹਮਣੇ ਆਇਆ ਕਿ ਇਹ ਬਿਜ਼ਨਸਮੈਨਾਂ ਤੋਂ ਜਾਂ ਹੋਰ ਸਾਰਿਆਂ ਤੋਂ ਅਜੇ ਹੀ ਆਪਦੀ ਇੱਕ ਤਰ੍ਹਾਂ ਦੀ ਆਪਦੀ ਧੌਂਸ ਦੇ ਵਿੱਚ ਆਪਦੀ ਗੈਂਗ ਦੀ ਧੌਂਸ ਦੇ ਵਿੱਚ ਇਹ ਹਰ ਤਰ੍ਹਾਂ ਦੇ ਕ੍ਰਾਈਮ ਇਹਨਾਂ ਨੇ ਕੀਤੇ ਨੇ ਸੱਤ ਸੱਤੋਂ ਕੜੇ ਕੜੇ ਜ਼ਿਲ੍ਹਿਆਂ ਦੇ ਹਾਂਜੀ ਸੱਤੋਂ ਜਿਹਨੇ ਕੜੇ ਕੜੇ ਜ਼ਿਲ੍ਹਿਆਂ ਦੇ ਸੱਤ ਸੱਤੋਂ ਜਿਹੜੇ ਆ ਸਾਰੇ ਇੱਥੋਂ ਦੇ ਹੀ ਨੇ ਅੰਮ੍ਰਿਤਸਰ ਦੇ ਨੇ ਕਰਨ ਏਲੀਅਸ ਡੱਡਾ ਗੇੜ ਦੇ ਕੀਮਾ ਲਾਗੇ ਦਾ ਹੀ ਆ ਸੁਖਦੀਪ ਵੀ ਥਾਣੇ ਇਸਲਾਮਾਬਾਦ ਦੇ ਬਰਤੇ ਦਰਦ ਨੇ ਅਵੇ ਸ਼ਰਮਾ ਇਹ ਵੀ ਇਸਲਾਮਾਬਾਦ ਥਾਣੇ ਦਾ ਇੱਕ ਰਾਗਵਾ ਉਹ ਵੀ ਇਸਲਾਮਾਬਾਦ ਥਾਣੇ ਦਾ ਤੇ ਇੱਕ ਰਮੇਸ਼ ਆ ਉਹ ਵੀ ਗੇਟ ਕੀਵਾ ਦਾ ਸਰ ਇਹ ਗੁਰਲਾਬ ਤੇ ਸਾਫੀ ਸੀ ਜਿਹੜਾ ਜਿੱਦਾਂ ਕਦੋਂ ਜਿੱਦਾਂ ਅਸੀਂ ਪੁਲਿਸ ਨੂੰ ਰਿਸਪੌਂਸ ਦਿੱਤਾ ਇਹ ਗੁਰਲਾਲ ਦੇ ਸਾਥੀ ਸੀ ਪਰ ਗੁਰਲਾਬ ਤੇ অলਰੀ ਗੋਲਦੀ ਬਰਾੜ ਗੁਰਲਾ ਗੁਰਲਾਲ ਬਰਾੜ ਜੀ ਗੁਰਲਾਲ ਬਰਾੜ ਹਾਂਜੀ ਗੋਲਦੀ ਬਰਾੜ ਤੇ ਉਹਦੇ ਨਾਲ ਹੀ ਸੀ ਉਸੇ ਦੇ ਰੋਪ ਵਿੱਚ ਉਹਨੂੰ ਸਪੋਰਟ ਕਰਾ ਦਿੱਤਾ ਉਹਦਾ ਉਹਦਾ ਜੀਜਾ ਹੀ ਹੈ ਨਾ ਉਹ ਗੋਰਾ ਜਿਹੜਾ ਗੋਰਾ ਹੈ ਗੋਲਡੀ ਬ੍ਰੈਡ ਦਾ ਜੀਜਾ ਉਹਦਾ ਸਗਾ ਜੀਜਾ ਉਹਨਾਂ ਨੇ ਰਲ ਕੇ ਕ੍ਰਾਈਮ ਕਮਿਟ ਕੀਤਾ ਸੀ ਗੁਰਲਾਲ ਪਹਿਲਵਾਨ ਦਾ ਜਿਹੜਾ ਕ੍ਰਾਈਮ ਉਹਨਾਂ ਨੇ ਕਮਿਟ ਕੀਤਾ ਸੀ ਉਹਦੇ ਜਿਹਨਾਂ ਨੂੰ ਦਿੱਲੀ ਪੁਲਿਸ ਨੇ ਫੜਿਆ ਸੀ ਇਹਦੇ ਓਵਰ ਆਲ ਇਹਦੇ ਆਲਮੋਸਟ ਵੱਖ-ਵੱਖ ਏਜੰਸੀਆਂ ਕੋਲੇ ਇਵਨ ਦਿੱਲੀ ਦੀਆਂ ਏਜੰਸੀਆਂ ਰੱਖਦੇ ਇਹਨਾਂ ਦੇ ਮੁਕਦਮੇ ਦਰਜ ਹੋਏ ਨੇ ਇਹ ਰਾਹੁਲ ਕੋਲ ਦਿੱਲੀ ਦੀ ਏਜੰਸੀਆਂ ਨੂੰ ਹਾਰਡਲ ਰਾਹੁਲ ਨਾਲਾ ਦਿੱਲੀ ਦੀਆਂ ਏਜੰਸੀਆਂ ਨੂੰ ਇਹ ਵੰਡਾ ਸਰ ਇਹਨਾਂ ਦਾ ਕੋਈ ਐਕਸੀਡੈਂਟ ਸੀ ਜਾਂ ਕੀ ਇਹਨਾਂ ਦੇ ਆਬਸੀਡੈਂਸ ਜਿਸ ਵਿੱਚ ਉਹ ਹੀ ਰਸੀਆ ਇਹਨਾਂ ਦੇ ਆਪਸ ਵਿੱਚ ਇਕੱਠੇ ਜੇਲ੍ਹ ਦੇ ਵਿੱਚ ਹਾਰਪੁਰ ਇਕੱਠੇ ਹੋਏ ਉੱਥੇ ਕਿਸੇ ਕਾਰਨ ਕਰਕੇ ਲੜਾਈ ਹੋਈ ਉਸ ਲੜਾਈ ਦੇ ਤਹਿਤ ਇਹਨਾਂ ਨੇ ਜਿਹੜਾ ਗੋਰੇ ਨੂੰ ਜਿਹੜਾ ਨੁਕਸਾਨ ਪਹੁੰਚਾਇਆ ਤੇ ਮੁਕਦਮਾ ਅਰਜੋਆ ਉਹ ਆਬਸੀਡੈਂਸ ਦਾ ਕਾਰ ਨਹੀਂ ਬਣ ਗਿਆ ਗੁਰਲਾਲ ਦਾ ਨਾਮ ਤੇ ਦਰਜ ਹੈਗਾ ਹਾਂਜੀ ਗੁਰਲਾਲ ਦਾ ਨਾਮ ਤੇ ਇੱਥੇ ਦਰਜ ਹੈ ਉਹ ਗੋਰੇ ਤੇ ਦਰਜ ਹੈ ਗੋਰੇ ਤੇ ਦਰਜ ਇਹ ਸਰ ਇਲਵਰੈਂਸ ਦੇ ਉਹਨਾਂ ਆਪੋਜੀਟ ਕਰ ਲਿਆ ਸੀ ਕਿ ਲੋਰੈਂਸ ਦਾ ਨਾਮ ਚੱਲ ਜਾਏ ਲੋ ਲੋ ਲੋਰੈਂਸ ਦਾ ਜਿਗਰ ਨਹੀਂ ਆਇਆ 골ਡੀ ਬਰਾਡ ਦਾ ਆਇਆਗਾ ਲੋਰੈਂਸ ਉਸੇ ਦਾ ਹੀ ਭਾਵੇਂ ਹੈਗਾ ਪਾਰਟ ਹੈਗਾ ਬਸ ਅਦਰਵਾਈਜ਼ ਇਹਦਾ ਉਹਦੇ ਨਾਲ ਡਾਇਰੈਕਟਲੀ ਲੋਰੈਂਸ ਦੇ ਨਾਲ ਇਹਦਾ ਕੋਈ تعلق ਨਹੀਂ ਤਾਂ 골ਡੀ ਬਰਾਡ ਤੂੰ ਹੀ ਸ਼ੁਰੂ ਹੋਗੇ ਉਸਦੇ ਬੰਦਿਆਂ ਨਾਲ ਇਹਦੀ ਗੈਂਗ ਵਾਸ ਸਰ ਜਿੱਦਾਂ ਜੇਲ ਤੋਂ ਆਇਆ 8 ਸਾਲ ਗਿਆ ਇਹ ਜੇਲ ਨਾਲ ਵੀ ਇਹਦੇ ਕੋਈ ਕਨੈਕਸ਼ਨ ਮਿਲਦ ਨੇ ਹਮੇਂ ਜਾਂਚ ਰਿਹਾ ਹੈ ਜਾਂਚ ਹਾਂਜੀ ਹੋਵੇਗੀ ਉਹ ਸਾਰੇ ਜਿਹੜੀ ਇਹਦੇ ਲਿੰਕਸ ਆ ਜਿਹੜੇ ਐਕਸਪਲੋਰ ਕਰਾਂਗੇ 8 ਸਾਲ ਲੈ ਕੇ ਨੇ ਕੀ ਕੀ ਕੀਤਾ ਕਿਵੇਂ ਕੀਤਾ ਸਾਰੀ ਇਨਵੈਸਟੀਗੇਸ਼ਨ ਦਾ ਪਾਰਟ ਆ ਸਾਡਾ ਜਿਹਨੇ ਵੀ ਕੈਸ ਦੇ ਮੈਂਬਰਸ ਨੇ ਕਿ ਇਹ ਕਿੱਜ ਕਿਉਂ ਹੋਇਆ ਇਹ 25 ਤੋਂ 30 ਸਾਲ ਦੇ ਨਰਮ ਸਰ ਇੱਕ ਸ਼ੇਖ ਮਲਿਕ ਨੂੰ ਜੋ ਹਟ ਗਿਆ ਇਹ ਇੱਕ ਧੰਕੀ ਐਸੀ ਸੰਸਦ ਨੇ ਰਾਸ਼ਾਭਾ ਦੇ ਪੁਲਿਸ ਨੇ ਪਕੜਿਆ ਵੀ ਸੀ ਜੀ ਬੰਦਾ ਕਿਆ ਸਰ ਸਾਹਮਣੇ ਆਇਆ ਜੀ ਇਨਵੈਸਟੀਗੇਸ਼ਨ ਦੇ ਵਿੱਚ ਵੀ ਕਿਆ ਉਹ ਵਾਕਿਆ ਗੈੰਗਸਟਰ ਸੀਗਾ ਕਿ ਕਿਸ ਤਰ੍ਹਾਂ ਧੰਕੀ ਆ ਉਹ ਕਿਸ ਮੁੱਛ ਦਾ ਧੰਕੀ ਬਣ ਕੇ ਜੀ ਸ਼ੇਖ ਉਹ ਉਹ ਹੁਣ ਤੱਕ ਦੀ ਜਿਹੜੀ ਸਾਡੀ ਇਹ ਪੜਤਾਲ ਆ ਇਨਵੈਸਟੀਗੇਸ਼ਨ ਆ ਉਦੋਂ ਉਹ ਗੈਂਗਸਟਰ ਹੁਣ ਨਹੀਂ ਪਾਇਆ ਗਿਆ ਉਹ ਇੱਕ ਆਮ ਬੰਦਾ ਸੀ ਉਹਦਾ ਕਿਸੇ ਕਾਰਨ ਕਰਕੇ ਕੋਈ ਮੈਡੀਕਲ ਪੇਸ਼ੈਂਟ ਦੇ ਕਰਕੇ ਇਹਨਾਂ ਦਾ ਕੋਈ ਬੰਦਾ ਸੀ ਮਿਸਟਰ ਗੌਰਵ ਉਹਦੇ ਨਾਲ ਤੁਤੂ ਮੈਂ ਮੇ ਹੋ ਗਈ ਹੀ ਵਾਸ ਇਨ ਡਰੰਕਰ ਸਟੇਜ ਉਹਨੇ ਥੋੜਾ ਜਿਹਾ ਜਦੋਂ ਉਹ ਸ਼ਵੇਤ ਮਾਲਿਕ ਦਾ ਨਾਂ ਲਿਆ ਤਾਂ ਉਹਨੇ ਉਲਟਾ ਉਹਨੇ ਉਹਨਾਂ ਦੇ ਨਾਂ ਨੂੰ ਲੈ ਕੇ ਕੁਝ ਅਪਸ਼ਬਦ ਬੋਲਤੇ ਉਹ ਸਭ ਸ਼ਬਦ ਬੋਲੇ ਆ ਉਹਦਾ ਕੋਈ ਗੈਂਗਸਟਰ ਦਾ ਬੈਕਗ੍ਰਾਉਂਡ ਨਹੀਂ ਹੈ ਉਹਦੀ ਕੋਈ ਕ੍ਰਾਈਮਨਲ ਬੈਕਗ੍ਰਾਉਂਡ ਨਹੀਂ ਹੈ ਫੇਰ ਵੀ ਇਸ ਸਬੰਧ ਦੇ ਜਦੋਂ ਵੀ ਉਹਨਾਂ ਵੱਲੋਂ ਸਾਨੂੰ ਕੋਈ ਇਨ ਰਾਈਟਿੰਗ ਜਿਹੜੀ ਕੰਪਲੇਂਟ ਦਰਜ ਹੋਵੇਗੀ ਉਹਦੇ ਆਧਾਰ ਤੇ ਅਸੀਂ ਪ੍ਰੋਪਰ ਜਿਹੜੀ ਇਨਵੈਸਟੀਗੇਸ਼ਨ ਕਰਕੇ ਜੋ ਵੀ ਹੋਵੇ ਤੇ ਤੈਹ ਤੱਕ ਪਹੁੰਚਾਂਗੇ ਐਜ਼ ਆਫ ਨਾ ਉਹ ਨਾ ਕੋਈ ਦੀ ਬੈਕਗ੍ਰਾਉਂਡ ਹੈ ਨਾ ਕੋਈ ਦੀ ਨਾ ਕੋਈ ਕ੍ਰਿਮੀਨਲ ਦੀ ਸਰ ਕੁਬਨਦਾਰ ਗੇਸ਼ ਕਰਤਾ ਕਿ ਉਹ ਪ੍ਰੀਵੈਂਟਿਵ ਐਕਸ਼ਨ ਚ ਅਸੀਂ ਰੱਖਿਆ ਵਾ ਅਸੀਂ ਸਾਡੇ ਕੋਲ ਆ ਸਰ ਇਹ ਜਿਹੜਾ ਗੈਗਵਾ ਸੀ ਕਹਿੰਦੇ ਉਹ ਜਿਹੜਾ ਦੂਸਰਾ ਗੈਗ ਹੈ ਉਹ ਕੌਮ ਸੀ ਜਿਹੜੇ ਬੰਦੇ ਸੀ ਜੇ ਕੋਈ ਲੋਕੀ ਜਿਹੜਾ ਲੜਾਈ ਕਰਨਾ ਚਾਹੁੰਦੇ ਨੇ ਅਸੀਂ ਇਹ ਇਸ ਹੈਵਿੰਗ ਉਹ ਕਿਹਦੇ ਗੈਂਦੇ ਬੋਦਸੀ ਨੂੰ ਡਾਕ ਦੇ ਤਾ ਨਾ ਗੋਰਾ ਗੋਰਾ ਪਾਉ 골ਡੀ ਬ੍ਰਾਂਡ ਤੇ ਇਹਨਾਂ ਦੇ ਜਿੰਨੇ ਵੀ ਬੰਦੇ ਨੇ ਇਹਨਾਂ ਦੇ ਕੋਈ ਹੋਰ ਨੇ ਉਹ ਸਾਰੇ ਜਿਹੜੇ ਉਹ ਉਹਨਾਂ ਦੇ ਨਾਲ ਹੀ ਇਹਨਾਂ ਦਾ ਹੈਗਾ ਨਾ ਇਸ਼ੂ ਗੋਰਾ ਪਾਉ ਏਲੀਅਸ ਪਲੱਸ 골ਡੀ ਬ੍ਰਾਂਡ ਗੋਰਾ ਕਿੱਥੇ ਗੋਰਾ ਕਿੱਥੇ ਗੋਰਾ ਜੇਲ੍ਹ ਚ ਜੀ ਬਟਿੰਡਾ ਜੇਲ੍ਹ ਸਰ ਉਸੇ ਬੰਦੇ ਦੇ ਵਿੱਚ ਹੀ ਆਪਣੇ ਬੰਦੇ ਨਿਕਲ ਗਏ ਅੰਦਰ ਕੈਂ ਜਿਨ੍ਹਾਂ ਨੇ ਕਹਿ ਆ ਸੀ ਤਾਂ ਹੀ ਉਹ ਹਾਂਜੀ ਉਹਨਾਂ ਦੇ ਉਹਨਾਂ ਦੇ ਹੋਰ ਸਾਥੀ ਆ ਇਹਨੂੰ ਖਦਸ਼ਾ ਸੀ ਵੀ ਕਿਉਂਕਿ ਮੈਂ ਉਹਦੇ ਅਟੈਕ ਕੀਤਾ ਉਹ ਮੈਨੂੰ ਵਾਪਸ ਅਟੈਕ ਕਰਨਗੇ ਆਪਣੇ ਆਪ ਨੂੰ ਡਿਫੈਂਡ ਵੀ ਕਰਨਾ ਸੀ ਇਹਨੇ ਪਲੱਸ ਡੈਫੀਨਿਟਲੀ ਇਹ ਡਿਫੈਂਡ ਕਰਦੇ ਆ ਕੋਈ ਨੈਸੈਸਿਟੀ ਆ ਤਾਂ ਇਹਨਾਂ ਨੇ ਉਹਨਾਂ ਨੂੰ ਉਹਦਾ ਨੁਕਸਾਨ ਵੀ ਕਰਨਾ ਸਾਹਿਬ ਜਿਹੜਾ ਸੀ ਚਾਰ ਪਹਿਲੇ ਪੀਸੀ ਕੀਤੀ ਸੀ ਇਹਨਾਂ ਦੇ ਗੈਂਗਵਾੜ ਹੁੰਦਾ ਨਾ ਇਹ ਕੋਈ ਕਨੈਕਸ਼ਨ ਨਹੀਂ ਉਹ ਡਿਫਰੈਂਟ ਸੀ ਇਹ ਡਿਫਰੈਂਟ ਹੈ ਉਹ ਡਿਫਰੈਂਟ ਗਏਗਾ ਸਾਡੇ ਕਮਿਸ਼ਨਰ ਅਮਰਸਰ ਦੇ ਸਾਰੇ ਅਧਿਕਾਰੀ ਪੁਲਿਸ ਕਰਮਚਾਰੀ ਬਹੁਤ ਰਲ ਕੇ ਬਹੁਤ ਵਧੀਆ ਚੱਜੇ ਢੰਗ ਨਾਲ ਮਿਹਨਤ ਕਰ ਰਹੇ ਨੇ ਤੇ ਉਹਨਾਂ ਦੇ ਸਦਕਾ ਇਹ ਜਿਹੜੇ ਕਈ ਤਰ੍ਹਾਂ ਦੇ ਜਿਹੜੇ ਪਿਛਲੇ ਸਮੇਂ ਚ ਗੈਂਗ ਜਿਹੜੇ ਆ ਉਹ ਬਸਟ ਕੀਤੇ ਗਏ ਨੇ ਇਸੇ ਤਰ੍ਹਾਂ ਕਾਫੀ ਜੜੀਆਂ ਵੱਡੀਆਂ ਨਸ਼ੇ ਦੀਆਂ ਰਿਕਵਰੀਆਂ ਸਰ ਇਹਨੂੰ ਖਦਸ਼ਾ ਹੀ ਨਹੀਂ ਸੀ ਜਾਂ ਇੱਥੇ ਹਮਲਾ ਕਰਨ ਦੀ ਕਲਪ ਹੋ ਰਹੀ ਸੀ ਹੋ ਰਹੀ ਸੀ ਨਾ ਇਹਨਾਂ ਕੋਲ ਜਿਹੜੀ ਡਾਂਸ ਕਰੋ ਇਹਨੂੰ ਇਹਨੂੰ ਉਹਦੇ ਵੱਲੋਂ ਥ੍ਰੈਟ ਹੋਈ ਸੀ ਥ੍ਰੈਟ ਹੋਈ ਸੀ ਉਸੇ ਥ੍ਰੈਟ ਨੂੰ ਇਹ ਆਪਣੇ ਤਰੀਕੇ ਨਾਲ ਕਵਰ ਅਪ ਕਰਨ ਦੇ ਲਈ ਇਹ ਆਪਦੀ ਤਿਆਰੀ ਕਰ ਰਿਹਾ ਸੀ ਠੀਕ ਹੈ